ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ, ਠੀਕ ਹੋ? ਅੱਜ ਮੈਂ ਆਪਣੀ ਬੇਟੀ ਘਰ ਆਈ ਹਾਂ, ਰਿਧੀਮਾ ਕੌਰ ਦੇ। ਆਹ ਦੇਖੋ ਜੀ, ਉਹਨੂੰ ਪਤਾ ਨਹੀਂ ਹੈਗਾ, ਵੈਸੇ ਪਤਾ ਤਾਂ ਹੈਗਾ ਹੈ। ਤੇ ਆਪਾਂ ਦੇਖਦੇ ਹਾਂ ਉਹ ਕੀ ਕਰਦੀ ਆ। ਮੰਮਾ ਉਹਦੀ ਕੰਮ ਤੇ ਗਏ ਹੋਏ ਨੇ, ਜੌਬ ਤੇ। ਤੇ ਆਪਾਂ ਦੇਖਦੇ ਹਾਂ ਘਰ 'ਚ ਕਿੰਨਾ ਕੁ ਖਲਾਰਾ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਆਹ ਦੇਖੋ ਲਓ, ਪਤੰਗ ਕਿੰਨੇ ਨੇ, ਕਿੰਨੇ ਪਤੰਗ ਰੱਖੇ ਹੋਏ ਨੇ। ਦੇਖੋ ਜੀ, ਆਹ ਦੇਖੋ ਲੈ, ਬੱਲੇ ਬੱਲੇ ਬੱਲੇ। ਉਹ ਝਾੜੂ ਕਿੱਥੇ ਪਿਆ? ਉਹ ਖਲਾਰਾ ਦੇਖੋ ਕਿੰਨਾ ਪਿਆ ਬੈੱਡ ਤੇ। ਵਾਹਿਗੁਰੂ, ਵਾਹਿਗੁਰੂ। ਲਓ ਜੀ, ਕਹਿੰਦੀ ਸੀ ਮੈਂ, ਤੁਸੀਂ ਜੌਬ ਤੇ ਜਾਓ, ਮੈਂ ਕਰ ਦੂੰਗੀ, ਮੈਂ ਤੇ ਨਾਨੀ ਜੀ ਕੰਮ ਕਰ ਦਾਂਗੇ। ਲਓ ਜੀ, ਹੁਣ ਮੈਂ ਆਈ ਹਾਂ ਇੱਧਰ, ਮੈਂ ਕਿਹਾ ਚੱਲ ਥੋੜ੍ਹਾ ਕੰਮ ਕਰ ਦਾਂਗੇ। ਤੇ ਆਹ ਕਿਚਨ ਆ, ਕਿਚਨ 'ਚ ਦੇਖੀਏ ਕਿੰਨਾ ਖਲਾਰਾ। ਕਿਚਨ 'ਚ ਵੀ ਮੈਨੂੰ ਖਲਾਰਾ ਹੀ ਲੱਗਦਾ। ਦੇਖੋ, ਬਰਤਨ ਵੀ ਪਏ ਨੇ, ਭਾਂਡੇ ਦਾ, ਬੱਲੇ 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 ਬੱਲੇ। ਆਹ ਦੇਖੋ ਲੈ, ਸਾਰੀ ਸਫਾਈ ਪਈ ਆ, ਕਰੀ ਨਹੀਂ, ਮੈਂ ਕਰਦੀ ਹਾਂ ਅੱਜ, ਬੇਟੀ ਦੀ ਸਪੋਰਟ ਕਰਾਉਂਦੀ ਹਾਂ। ਗਮਲੇ ਵੀ ਹੈਗੇ ਨੇ। ਆਹ ਲਓ ਜੀ, ਭੱਜੀ ਫਿਰਦੀ, ਇਹਨੂੰ ਪਤਾ ਨਹੀਂ ਵੀ ਨਾਨੀ ਆਈ ਆ ਘਰ 'ਚ, ਪਤੰਗਾਂ ਦੇ ਮਗਰ। ਉਹ ਲੈ, ਪਤੰਗ ਗਈ ਲੈਣ ਥੱਲੇ ਪੌੜੀਆਂ ਦੇ। ਆਰਾਮ ਨਾਲ, ਆਰਾਮ ਨਾਲ ਜਾਓ ਬੇਟਾ, ਡਿੱਗ ਨਾ ਜਾਇਓ। ਤੇ ਆਹ ਲਓ ਜੀ, ਉੱਪਰ ਵੀ ਖਲਾਰਾ ਪਿਆ, ਰਾਤ ਲੋਹੜੀ ਚਲਾਈ ਹੋਣੀ ਆ ਨਾ। ਇਹ ਦੇਖ, ਇਹਨਾਂ ਨੇ ਮੈਨੂੰ ਲੱਗਦਾ ਕੜਾਹੀਏ 'ਚ ਲੋਹੜੀ ਚਲਾਈ ਸੀ। ਆਹ ਦੇਖੋ, ਮੱਥਾ ਟੇਕਿਆ ਹੋਣਾ ਉੱਪਰ। ਤੇ ਆਹ ਦੇਖ, ਕੱਪੜੇ ਵੀ ਪਏ ਨੇ। ਆਹ ਦੇਖ ਲਓ ਉੱਪਰਲਾ ਵਾਤਾਵਰਨ, ਵਾਹਿਗੁਰੂ, ਬੜੀ ਉਚਾਈ ਤੇ ਰਹਿੰਦੇ ਨੇ ਇਹ, ਜਿੱਦਾਂ ਕੋਈ ਫਲੈਟ ਹੁੰਦੀ ਆ। ਲੈ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਮੈਨੂੰ ਤਾਂ ਕਈ ਵਾਰ ਡਰ ਲੱਗਦਾ ਇੰਨੀ ਉੱਚੇ ਤੋਂ। ਉਹ ਗੁਰਦੁਆਰਾ ਵੀ ਆ ਸਾਹਮਣੇ, ਦੇਖੋ ਹੈ ਨਾ, ਉਹ ਦੇਖੋ, ਮੈਨੂੰ ਲੱਗਦਾ ਇੱਕ ਮੰਦਰ ਵੀ ਹੈਗਾ, ਗਊਸ਼ਾਲਾ ਮੰਦਰ ਆ, ਦਿਖਦਾ? ਆਹ ਦੇਖੋ, ਮੰਦਰ ਵੀ ਆ। ਇਹ ਸਾਰਾ ਉੱਪਰਲਾ ਵਾਤਾਵਰਨ ਦੇਖੋ। ਤੇ ਹੁਣ ਮੈਂ ਲਾਉਂਗੀ ਝਾੜੂ, ਘਰ ਦਾ ਸਾਰਾ ਕੰਮ ਕਰੂੰਗੀ ਆਪਣੀ ਬੇਟੀ ਦੇ ਆਉਂਦੇ ਨੂੰ। ਇਹਨੇ ਤਾਂ ਕਰਿਆ ਨਹੀਂ ਰਿਧੀਮਾ ਕੌਰ ਨੇ, ਇਹ ਛੋਟੀ ਆ ਹਜੇ, ਅੱਜ ਸਕੂਲ ਤੋਂ ਛੁੱਟੀ ਆ। ਪਤੰਗਾਂ ਨੂੰ ਲੱਗੀ ਚੜ੍ਹਾਉਣ, ਇੰਨੇ ਪਤੰਗ ਚੜ੍ਹਾ ਰਹੀ ਆ। ਮੈਨੂੰ ਕਹਿੰਦੀ ਤੁਸੀਂ ਵੀ ਉੱਧਰ ਆਓ, ਮੈਂ ਪਤੰਗ ਚੜ੍ਹਾਉਣੇ ਨੇ। ਤੇ ਫਿਰ ਭਾਈ ਫਿਰ ਮੈਂ ਆ ਗਈ, ਮੈਂ ਕੀ ਕਰਦੀ, ਮੈਂ ਕਿਹਾ ਚਲੋ ਬੱਚਾ ਛੋਟਾ ਹੈ। ਅੱਜ ਸਾਡੇ ਵੱਲ ਪਤੰਗ ਇੰਨੇ ਚੜ੍ਹਦੇ ਨਹੀਂ ਸੀ ਬੱਚਿਆਂ ਦੇ, ਤੇ ਮੈਂ ਇਸ ਕਰਕੇ ਉਹਦੀ ਨਾਨੀ ਇੱਧਰ ਆ ਗਈ। ਆਪਾਂ ਕਿਹਾ ਚਲੋ ਬੱਚੇ ਦਾ ਮਨ ਆ ਜਿਹੜਾ ਸਹੀ ਹੋ ਜਾਊਗਾ ਵਿਚਾਰੇ ਦਾ, ਸਾਲ 'ਚ ਇੱਕ ਵਾਰ ਤਿਉਹਾਰ ਆਉਂਦਾ, ਚਲੋ ਕੋਈ ਗੱਲ ਨਹੀਂ, ਚੱਲਦੇ। ਹੁਣ ਮੈਂ ਕਰੂੰਗੀ ਸਫਾਈ ਜੀ ਸਾਰੀ ਘਰ ਦੀ, ਹੁਣ ਤੁਸੀਂ ਦੇਖਿਓ। ਇਹ ਆ ਲਓ, ਫੇਰ ਆ ਗਈ।
ਹਜੇ ਤਾਂ ਅੰਦਰ ਪਏ ਆ।
ਕਿੰਨੇ ਕੁ ਪਤੰਗ ਚੜ੍ਹਾਏ?
ਬਹੁਤ।
ਤੇ ਫਿਰ ਤੂੰ ਸਫਾਈ ਨਹੀਂ ਕਰੀ, ਤੇਰੀ ਮੰਮਾ ਨੇ ਕਿਹਾ ਸੀ ਸਫਾਈ ਕਰ ਸਾਰੀ। ਆਹ ਘਰ 'ਚ ਖਲਾਰਾ ਕਿੰਨਾ ਕਰਿਆ ਹੈ। ਆਹ ਦੇਖੋ ਪਤੰਗ ਕਿੱਡੇ ਕਿੱਡੇ ਨੇ, ਇਹ ਦੇਖੋ, ਆਹ ਦੇਖੋ।
ਇਹ ਤਾਂ ਭਾਜੀ ਕੁਛ
ਆਹ ਇਹਦੇ ਖਿਡੌਣੇ ਵੀ ਪਏ ਨੇ। ਆਹ ਦੇਖੋ ਜੀ ਇੱਧਰ। ਲਓ ਦੇਖੋ ਵਾਹਿਗੁਰੂ ਜੀ, ਇੰਨੇ ਪਤੰਗ ਲੁੱਟੇ ਤੁਸੀਂ।
ਹਜੇ ਅੱਧੇ ਥੱਲੇ ਰਹਿ ਗਏ।
ਓਹੋ, ਅੱਜ ਪਤੰਗ ਅੱਧੇ ਥੱਲੇ ਰਹਿ ਗਏ, ਕਹਿੰਦੀ ਬਹੁਤ ਜ਼ਿਆਦਾ ਨੇ। ਤੇ ਆਹ ਖਲਾਰਾ ਨਹੀਂ ਪਤਾ ਵੀ ਇੰਨਾ ਪਾਇਆ ਹੋਇਆ ਵੀ ਮੰਮਾ ਦੇ ਆਉਂਦੇ ਨੂੰ ਸਵਾਰਨਾ ਮੈਂ, ਹੈਂ। ਰਾਤ ਲੋਹੜੀ ਤੇ ਨੱਚੇ ਫਿਰ?
ਹੋਰ।
ਤੇ ਆਹ ਦੇਖੋ, ਉੱਪਰ ਵੀ ਖਿਡੌਣੇ ਪਏ ਨੇ, ਮੈਨੂੰ ਲੱਗਦਾ ਇੱਧਰ ਵੀ ਪਏ ਹੋਣੇ, ਤੁਹਾਨੂੰ ਦਿਖਾਉਂਦੇ ਆ। ਤੇ ਇੱਕ ਆਹ ਕਿੱਡਾ ਵੱਡਾ ਪਿਆ ਖਿਡੌਣਾ। ਇਹ ਆਹ ਦੇਖੋ, ਇੱਕ ਆਹ ਵੀ ਪਿਆ।
ਆਹ ਦੇਖੋ ਬਈ।
ਤੇ ਆਹ ਦੇਖੋ ਖਿਡੌਣੇ, ਖਿਡੌਣੇ, ਪਰ ਸਾਰੇ ਖਲਾਰਾ ਪਿਆ। ਕਦੇ ਮੇਰੇ ਘਰ ਚਲ ਜਾਂਦੀ ਹੈ, ਕਦੇ ਇੱਧਰ ਚੁੱਕ ਲਿਆਉਂਦੀ ਹੈ, ਬਸ ਇਹਦਾ ਇਹੀ ਕੰਮ ਆ ਖਿਡੌਣਿਆਂ ਦਾ। ਲਓ, ਜਿੱਥੇ ਦੇਖੋ ਖਿਡੌਣੇ ਹੀ ਖਿਡੌਣੇ, ਖਿਡੌਣੇ। ਲਓ, ਆਹ ਦੇਖੋ ਕਿੱਡਾ ਪਤੰਗ ਆ। ਇਹ ਕੀ ਕਰਿਆ, ਲੁੱਟਿਆ ਫਿਰ?
ਹੋਰ।
ਹਾਏ ਹਾਏ, ਦੇਖ ਲਓ। ਆ ਮੈਂ ਅੱਜ ਆਈ ਸੀ, ਮੈਂ ਕਿਹਾ ਚਲੋ ਮੈਂ ਤੁਹਾਨੂੰ ਦਿਖਾ ਦੇਵਾਂ।
ਪਤੰਗਾਂ ਦੀ ਦੁਕਾਨ ਲਗਾਈ ਆ।
ਕਿੰਨੇ ਪਤੰਗ ਏ ਪਤੰਗ, ਦੇਖ ਲਓ ਤੁਸੀਂ। ਲਓ। ਤੇ ਹੁਣ ਕੰਮ ਨਹੀਂ ਕਰਨਾ, ਸਫਾਈ ਨਹੀਂ ਕਰਨੀ? ਆਹ ਫਿਰ ਇੱਧਰ ਇਹਨਾਂ ਦਾ ਵਾਤਾਵਰਨ ਦੇਖ ਲਓ, ਇੱਧਰ ਵੀ ਲੈ, ਇੱਧਰ ਵੀ ਖਲਾਰਾ ਪਿਆ ਹੋਇਆ, ਸਾਰਾ ਖਲਾਰਾ ਹੀ ਖਲਾਰਾ, ਖਲਾਰਾ ਹੀ ਖਲਾਰਾ, ਦੇਖ ਲਓ।
ਸਪੀਕਰ ਦੇ ਉੱਤੇ ਰੱਖ ਦਿਓ।
ਆ ਲਓ ਜੀ, ਹੁਣ ਮੈਂ ਲੱਗੀ ਆਂ ਭਾਂਡੇ ਸਾਫ਼ ਕਰਨ। ਤੇ ਆ ਲਓ, ਮੈਂ ਸਾਰਾ ਕੰਮ ਕਰਕੇ ਜਾਊਂਗੀ ਘਰ ਦਾ। ਆਪਣੀ ਬੇਟੀ ਦਾ ਦਿਖਾ ਦਿਓ ਭਾਂਡੇ ਵੀ। ਤੇ ਆ ਦੇਖ ਲਓ, ਲੈ, ਸਾਰਾ ਖਲਾਰਾ। ਮੈਂ ਕਿਹਾ ਚਲੋ, ਮਾਂ ਜਿਹੜੀ ਆ ਨਾ, ਇੱਕ ਮਾਂ ਧੀ ਦਾ ਬਹੁਤ ਕਰਦੀ ਆ। ਚਲੋ ਅੱਜ ਮਾਂ ਹੀ ਆ, ਉਹ ਵਿਚਾਰੀ ਕੰਮ ਕਰਦੀ ਆ, ਜੌਬ ਕਰਦੀ ਆ, ਜੌਬ ਤੇ ਜਾਂਦੀ ਆ। ਤੇ ਫਿਰ ਮੈਂ ਸੋਚਿਆ ਚਲੋ ਅੱਜ ਮੈਂ ਨਾਲੇ ਜਾਂਦੇ ਥੋੜ੍ਹਾ ਵਲੌਗ ਬਣਾ ਲੈਂਦੇ ਹਾਂ ਦੀਦੀ ਮਾਂ ਮੇਰੀ ਦੋਹਤੀ ਦੇ ਘਰ ਦਾ, ਤੇ ਨਾਲੇ ਮੈਂ ਭਾਂਡੇ ਭੁੰਡੇ ਸਭ ਸਫਾਈਆਂ ਕਰੇ। ਮਾਂ ਤਾਂ ਮਾਂ ਹੀ ਹੁੰਦੀ ਆ, ਤੁਹਾਨੂੰ ਪਤਾ, ਮਾਂ ਦਾ ਬਹੁਤ ਪਿਆਰ ਹੁੰਦਾ ਧੀ ਨਾਲ, ਧੀ ਦੀ ਹਰ ਇੱਕ ਫੀਲਿੰਗ ਸਮਝਦੀ ਆ, ਠੀਕ ਆ ਮਾਂ। ਤੇ ਜਿਹੜੀ ਧੀ ਹੁੰਦੀ ਆ, ਧੀ ਵੀ ਮਾਂ ਦੀ ਫੀਲਿੰਗ ਸਮਝਦੀ ਆ। ਆ ਲਓ ਜੀ, ਭਾਂਡੇ ਕਰਤੇ ਮੈਂ ਹੁਣ ਸਾਫ਼, ਤੇ ਸਾਰਾ ਚੁੱਲ੍ਹਾ ਗੈਸ ਵੀ ਸਾਫ਼ ਕਰਤਾ, ਵਧੀਆ ਬਣਾਤਾ ਤੇ ਸਾਰਾ ਸਫਾਈ ਸਫੂਈ ਕਰਤੀ ਆ। ਹੁਣ ਆਪਾਂ ਲਾਉਂਦੇ ਆ ਝਾੜੂ, ਫਿਰ ਉਹਨਾਂ ਦੇ ਕੱਪੜਿਆਂ ਦੀਆਂ ਤੈਹਾਂ, ਠੀਕ ਆ ਨਾ, ਸਾਰਾ ਕਰ ਦਾਂਗੇ। ਵਿਚਾਰੀ ਦੇ ਆਉਂਦੇ ਨੂੰ ਜੌਬ ਤੋਂ, ਚਲੋ ਉਹਨੂੰ ਫਾਇਦਾ ਹੋਵੇ ਅੱਜ ਮੇਰੀ ਮਾਂ ਨੇ ਕੰਮ ਕਰਤਾ। ਹਾਂਜੀ, ਆ ਲਓ ਇਹਦਾ ਮੋਬਾਈਲ। ਆ ਦੇਖੋ ਜੀ, ਛੋਟੀ ਬੱਚੀ ਨੇ ਬੂਟ ਵੀ ਸਿੱਟੇ ਹੋਏ ਨੇ ਉੱਪਰ। ਇਹ ਲਓ, ਇਹ ਹੁਣ ਮੈਂ ਸੈੱਟ ਕਰਦੀ ਆ, ਇਹ ਪੈਂਟ ਦੀ ਤਹਿ ਲਾਉਂਦੀ ਆ, ਸਾਰੀ ਸਫਾਈ ਕਰੂੰਗੀ। ਇਹ ਆ ਲਓ ਪਰਸ, ਮੇਰੀ ਬੇਟੀ ਦਾ ਪਰਸ ਵੀ ਇੱਥੇ ਹੀ ਪਿਆ, ਸਾਰਾ ਕੁਛ ਇੱਥੇ ਹੀ। ਤੇ ਮੈਂ ਸੋਚਿਆ ਵੀ ਇਹਨੂੰ ਹੁਣ ਮੈਂ ਸਾਰੇ ਨੂੰ ਸੈੱਟ ਕਰੂੰਗੀ ਤੇ ਸਾਰੇ ਕੱਪੜੇ ਦੀ ਤਹਿ ਲਗਾਉਂਗੀ, ਤਹਿ ਲਗਾ ਕੇ ਤੇ ਫਿਰ ਆਪਾਂ ਸਫਾਈ ਕਰਾਂਗੇ। ਅੱਜ ਮੇਰੀ ਬੇਟੀ ਨੂੰ ਖੁਸ਼ੀ ਹੋ ਜੂਗੀ ਵੀ ਮੇਰੀ ਮੰਮਾ ਨੇ ਕੰਮ ਕਰਿਆ, ਠੀਕ ਹੈ ਨਾ। ਹਾਂਜੀ, ਆ ਲਓ ਜੀ, ਦੇਖੋ ਹੋ ਗਿਆ ਨਾ ਸਾਫ਼। ਜਦੋਂ ਆਇਆ ਸੀ ਕਬਾੜ ਸੀ ਕਮਰਾ ਲੱਗਦਾ, ਦੇਖ ਲਓ ਹੁਣ। ਹੁਣ ਮੈਂ ਲਾਉਂਦੀ ਹਾਂ ਝਾੜੂ। ਆ ਦੇਖੋ, ਸਾਰੀ ਸਫਾਈ ਕਰਤੀ ਮੈਂ, ਐਨ ਸੈੱਟ ਆ। ਸਰਾਣੇ ਤਾਂ ਇੱਥੇ ਪੱਕੇ ਹੀ ਨੇ ਇੰਨੇ ਰੱਖੇ ਹੋਏ। ਤੇ ਹੁਣ ਆਪਾਂ ਆਹ ਝਾੜੂ ਦੇਖ ਲਓ ਜੀ, ਆਹ ਝਾੜੂ ਦੇਖ ਲਓ ਬੇਟੀ ਦਾ। ਆ ਲਓ, ਓਹੋ, ਲੈ, ਆ ਜਿੱਥੇ ਦੇਖੋ ਚੱਪਲਾਂ ਤੇ ਉੱਥੇ ਉਹ ਲਓ।
ਉਹ ਤਾਂ ਕੌਲੀ ਦੇ ਵਿੱਚ ਅਸੀਂ ਕਪੂਰ ਚਲਾਇਆ ਸੀਗਾ।
ਅੱਛਾ, ਉਹ ਕਿਉਂ ਚਲਾਇਆ ਸੀ?
ਵੈਸੇ ਹੀ ਚਲਾਤਾ ਸੀ, ਮੱਥਾ ਟੇਕਣਾ ਸੀਗਾ ਨਾ।
ਆਪਾਂ ਹੁਣ ਕਰ ਦਾਂਗੇ ਸਫਾਈ ਸਾਰੇ ਘਰ ਦੀ। ਉਹਦੇ ਆਉਂਦੇ ਨੂੰ ਅੱਜ ਫਰੈਸ਼ ਫਰੈਸ਼ ਘਰ ਮਿਲਣਾ, ਖੁਸ਼ ਹੋ ਜੂਗੀ।
ਤੇ ਅਸੀਂ ਅੱਜ ਆਪਣੀ ਮੰਮਾ ਨੂੰ ਸਰਪ੍ਰਾਈਜ਼ ਵੀ ਦਿੱਤਾ ਹੈ। ਮੰਮਾ ਨੂੰ ਪਤਾ ਨਹੀਂ ਕਿ ਨਾਨੀ ਜੀ ਆਏ ਹੋਏ ਨੇ।
ਤੇ ਆਪਾਂ ਹੁਣ ਕਰ ਦਾਂਗੇ ਸਫਾਈ। ਇਹ ਜਿਹੜੇ ਬੂਟ ਨੇ, ਇਹ ਕਿੱਥੇ ਰੱਖਣੇ ਨੇ?
ਇਹ ਸੈਟੀ ਦੇ ਵਿੱਚ।
ਇੱਥੇ?
ਇੱਥੇ, ਹਾਂ, ਇੱਥੇ ਪਾ ਦਿਓ।
ਇਹ ਲਓ ਜੀ, ਮੈਂ ਤਾਂ ਇੱਥੇ ਰੱਖਤੇ ਬੂਟ। ਇਹ ਦੇਖੋ ਸਮਾਨ ਕਿੱਦਾਂ ਸਾਰਾ, ਇਹ ਵਾਲ ਵੀ ਵਿੱਚੇ ਪਏ ਨੇ। ਤੁਸੀਂ ਸਫਾਈ ਮੰਮਾ ਦੀ ਹੈਲਪ ਕਰਾਇਆ ਕਰ ਤੂੰ ਆਪਣੀ ਦੀ।
ਕਰਾਨੇ ਤਾਂ ਹੈਗੇ ਆ, ਹੁਣ ਪੈ ਜਾਂਦਾ ਫੇਰ ਦੁਬਾਰਾ ਗਾ।
ਤੇ ਚਲੋ ਜੀ, ਹੁਣ ਤੁਹਾਨੂੰ ਫਿਰ ਦਿਖਾਵਾਂਗੇ ਕਮਰਾ ਜਦੋਂ ਫਰੈਸ਼ ਹੋ ਜਾਊਗਾ, ਸਾਰਾ ਝਾੜੂ ਲਾ ਕੇ, ਪੋਚਾ ਲਾ ਕੇ ਬਾਅਦ ਚੋਂ ਦਿਖਾਉਂ।
ਆਹ ਲਓ ਜੀ, ਦੇਖੋ ਹੁਣ ਕਮਰਾ ਕਿੰਨਾ, ਜਦੋਂ ਆਏ ਸੀ ਕਿੰਨਾ ਭੈੜਾ ਲੱਗਦਾ ਸੀ ਨਾ। ਆਹ ਦੇਖੋ ਹੁਣ ਕਿੰਨਾ ਸਾਫ਼ ਕਰਤਾ ਉਹਦਾ ਰੂਮ ਮੈਂ। ਉਹਨੇ ਖੁਸ਼ ਹੋ ਜਾਣਾ ਅੱਜ ਆ ਕੇ, ਮੇਰੀ ਮੰਮੀ ਨੇ ਸਾਫ਼ ਕਰਤਾ ਕਮਰਾ। ਤੇ ਆਪਾਂ ਦੇਖੋ ਹੁਣ ਰਸੋਈ ਵੀ ਸਾਫ਼ ਕਰਤੀ ਸਾਰੀ। ਦੇਖੋ ਥੱਲੇ ਮੂੰਗਫਲੀਆਂ ਮਾਫਲੀਆਂ ਡੁੱਲੀਆਂ ਹੋਈਆਂ ਸੀ ਨਾ ਬਹੁਤ, ਵੈਸੇ ਭਾਂਡੇ ਤਾਂ ਬਹੁਤ ਪਏ ਨੇ ਇਸ ਤਰ੍ਹਾਂ ਹੀ। ਇਹ ਲਓ, ਸਾਫ਼ ਕਰਤਾ। ਅੱਜ ਮੇਰੀ ਬੇਟੀ ਖੁਸ਼ ਹੋ ਜੂਗੀ, ਮੇਰੀ ਮੰਮਾ ਨੇ ਕੰਮ ਕਰਤਾ। ਠੀਕ ਆ ਜੀ, ਬਹੁਤ ਜ਼ਿਆਦਾ। ਤੇ ਹੁਣ ਆਪਣਾ ਨਾ ਬਸ ਵਿਹੜਾ ਰਹਿ ਗਿਆ, ਇਹ ਬਹੁਤ ਵੱਡਾ, ਇਹ ਮੈਂ ਹੌਲੀ ਹੌਲੀ ਕਰੂੰਗੀ, ਮੇਰੇ ਤੇ ਵੀ ਨਹੀਂ ਹੁੰਦਾ ਇੰਨਾ ਕੰਮ। ਤੇ ਇਹਦੀ ਰਜਾਈ ਜਿਹੜੀ ਬਿਸਤਰਾ ਸੀ ਮੈਂ ਧੁੱਪ 'ਚ ਰੱਖਤਾ। ਮੈਂ ਕਿਹਾ ਧੁੱਪ 'ਚ ਰੱਖਣੇ ਚਾਹੀਦੇ ਨੇ ਬਿਸਤਰੇ, ਤੁਸੀਂ ਵੀ ਰੱਖਿਆ ਕਰੋ, ਇਹਨਾਂ ਵਿੱਚ ਜਰਾਸੀਮ ਬਣ ਜਾਂਦੇ ਨੇ, ਧੁੱਪ ਲਵਾਉਣੀ ਚਾਹੀਦੀ ਆ ਕੱਪੜਿਆਂ ਨੂੰ, ਠੀਕ ਹੈ। ਬਾਕੀ ਇਹਨੇ ਆਪਣੇ ਪਤੰਗਾਂ 'ਤੇ ਜ਼ੋਰ ਦਿੱਤਾ ਹੋਇਆ ਚੜ੍ਹਾਉਣ ਦਾ। ਇਹ ਲਓ, ਆ ਭੱਜ ਗਈ। ਇਹਨੂੰ ਕੋਈ ਉਹ ਨਹੀਂ ਵੀ ਮੇਰੇ ਆਰੇ ਡਿੱਗਣ ਲੱਗੀ ਸੀ ਵੀ ਮੇਰੇ ਨਾਨੀ ਆਏ ਹੋਏ ਨੇ, ਬਸ ਉੱਪਰ ਨੂੰ ਹੀ ਦੇਖੀ ਜਾਂਦੀ ਆ। ਉਹਦੇ ਪਤੰਗ ਬਹੁਤ ਨੇ ਨਾ ਚੜ੍ਹਦੇ। ਉਹ ਦੇਖੋ।
ਇੱਕ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਜੇ ਇਹ ਵੀਡੀਓ ਕਾਲੂ ਦੇਖਦਾ, ਉਹਨੂੰ ਸੁਧਾਰ ਕੇ ਰੱਖੋ ਵੀ ਸਾਡੇ ਕੋਠੇ ਦੇ ਉੱਤੇ ਡੋਰਾਂ ਨਾ ਸੁੱਟੇ, ਲੱਫੜ ਖਾਊਗਾ।
ਇੱਧਰ ਇਹਨਾਂ ਦੇ ਮੈਨੂੰ ਲੱਗਦਾ ਗੁਆਂਢੀ ਆ, ਉਹ ਨਾ ਪਤੰਗ ਤੋੜ ਲੈਂਦੇ ਨੇ। ਫਿਰ ਉਹਨਾਂ ਨੂੰ ਕਹਿੰਦੀ ਆ, ਉਹਨੂੰ ਚੈਲੰਜ ਕਰਿਆ ਵੀ ਤੇਰੇ ਮੈਂ ਮਾਰੂੰ ਥੱਪੜ ਜੇ ਪਤੰਗ। ਹੋ ਦੇਖੋ, ਮੈਨੂੰ ਲੱਗਦਾ ਬੈਠਾ ਵੀ ਆ ਵਿੱਚ, ਸ਼ਾਇਦ ਬੈਠੇ ਵੀ ਨੇ। ਤੇ ਆਹ ਦੇਖ ਲਓ ਵਾਤਾਵਰਨ ਇਹਦੇ ਘਰ ਦਾ। ਵਿਹੜਾ ਮੈਂ ਸਾਫ਼ ਕਰ ਲੈਣਾ, ਹੁਣ ਤੁਹਾਨੂੰ ਇੰਨੀ ਕੁ ਦਿਖਾਤੀ। ਇਹ ਕਹਿੰਦੀ ਵੀ ਤੁਸੀਂ ਨਾਨੀ ਮੰਮਾ ਬਣਾ ਲਓ ਇੱਕ ਵੀਡੀਓ, ਵੀ ਬਲੌਗ ਪਾ ਦਿਓ। ਆਹ ਦੇਖੋ, ਤੇ ਉਹ ਦੇਖੋ ਉੱਪਰ ਜਾ ਰਹੀ ਆ, ਉੱਪਰਲਾ ਵੀ ਤੁਹਾਨੂੰ ਵਾਤਾਵਰਨ ਦਿਖਾ ਦਿੰਦੇ ਆ।
ਹਾਂਜੀ, ਆਹ ਦੇਖੋ ਜੀ, ਸਭ ਨਾਲੋਂ ਮੇਨ ਉੱਪਰ ਇੱਥੋਂ ਦੀ ਮੈਂ ਚੜ੍ਹ ਕੇ ਆਈ। ਉੱਪਰ ਪਤੰਗ ਹੀ ਪਤੰਗ ਆ। ਤੇ ਆਹ ਸਾਡੇ ਸਾਹਮਣੇ, ਇਹ ਹੈਗਾ ਸਾਡੇ ਸਾਹਮਣੇ ਵਾਲੀ ਸਾਈਡ। ਤੇ ਉਹ ਦੇਖੋ ਕਿੱਡਾ ਵੱਡਾ ਛੱਜਾ ਉੱਡ ਰਿਹਾ। ਤੇ ਉਹ ਦੇਖੋ ਜੀ, ਉਹ ਰਿਹਾ ਗਊਸ਼ਾਲਾ, ਉਹ ਰਿਹਾ ਗੁਰਦੁਆਰਾ ਆਪਣਾ, ਆ ਰਿਹਾ ਮੰਦਿਰ। ਚਲੋ ਹੁਣ ਆਪਾਂ ਚੱਲਦੇ ਹਾਂ ਥੱਲੇ।
ਤੇ ਅੱਜ ਸਾਰਾ ਘਰ ਦਾ ਇਹਨਾਂ ਦਾ ਨਾ ਗਰਦੀ ਕੱਢ ਕੇ ਜਾਣਾ।
ਹਾਂਜੀ, ਆਹ ਦੇਖੋ ਜੀ।
ਹਾਂਜੀ, ਆਹ ਦੇਖੋ ਜੀ,
ਮੈਂ ਪਤੰਗ ਲੁੱਟਿਆ।
ਆਹ ਲਓ ਜੀ, ਇਹ ਪਤੰਗ ਲੁੱਟੀ ਜਾਂਦੀ ਆ। ਹਾਂਜੀ, ਮੈਂ ਤਾਂ ਭਾਈ ਬੈਠ ਕੇ ਗੱਲ ਕਰਦੀ ਆ। ਮਾਵਾਂ ਨੂੰ ਬਹੁਤ ਫਿਕਰ ਹੁੰਦਾ ਹੈ, ਮਾਵਾਂ ਧੀਆਂ ਦਾ ਬਹੁਤ ਕਰਦੀਆਂ, ਧੀਆਂ ਵੀ ਬਹੁਤ ਕਰਦੀਆਂ ਨੇ। ਧੀਆਂ ਤੇ ਮਾਵਾਂ ਇੱਕ ਸਹੇਲੀਆਂ ਹੀ ਹੁੰਦੀਆਂ ਨੇ, ਹੈ ਨਾ, ਸਾਰੀ ਗੱਲ ਸ਼ੇਅਰ ਕਰ ਲੈਂਦੀਆਂ। ਦੇਖੋ, ਅੱਜ ਮੈਂ ਘਰ ਸਵਾਰਿਆ, ਮੈਨੂੰ ਵੀ ਖੁਸ਼ੀ ਮਿਲੀ, ਇੱਕ ਛੋਟੀ ਜਿਹੀ ਖੁਸ਼ੀ ਮਿਲਦੀ ਹੈ। ਮੈਂ ਆਪਣੀ ਧੀ ਦੇ ਘਰ ਆ ਕੇ ਕੰਮ ਕਰਿਆ ਸਾਰਾ, ਸਾਰੀ ਸਫਾਈ ਕਰੀ, ਪੋਚੇ ਲਾਏ, ਪਰ ਔਖੀ ਸੌਖੀ ਨੇ ਕਰਿਆ ਸਾਰਾ ਕੰਮ। ਉਹ ਵਿਚਾਰੀ ਜੌਬ ਕਰਦੀ ਆ। ਭਾਈ, ਤੁਸੀਂ ਵੀ ਮੇਰੀਆਂ ਜਿਹੜੀਆਂ ਭੈਣਾਂ ਆਪਣੀਆਂ ਧੀਆਂ ਦੀ ਸਪੋਰਟ ਕਰਿਆ ਕਰੋ ਜਾ ਕੇ, ਤੇ ਧੀਆਂ ਵੀ ਆਪਣੀ ਮਾਵਾਂ ਦੀ ਸਪੋਰਟ ਜ਼ਰੂਰ ਕਰਿਆ ਕਰਨ। ਮੈਂ ਤਾਂ ਕਹਿੰਦੀ ਹਾਂ ਪੁੱਤਰ ਪੁੱਤ ਵੀ ਕਰਨ ਸਪੋਰਟ ਆਪਣੀਆਂ ਮਾਵਾਂ ਦੀ, ਮਾਂ ਬਾਪ ਦੀ ਇੱਜ਼ਤ ਕਰੋ, ਧੀਆਂ ਵੀ ਇੱਜ਼ਤ ਕਰਨ, ਆਪਾਂ ਵੀ ਆਪਣੇ ਬੱਚਿਆਂ ਦੀ ਇੱਜ਼ਤ ਕਰੀਏ, ਠੀਕ ਆ ਜੀ। ਬਾਕੀ ਭਾਈ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਇਹ ਮੇਰਾ ਵਲੌਗ ਜਿੱਦਾਂ ਮੈਂ ਇੱਕ ਸਿੱਧਾ ਸਾਦਾ ਜਿਹਾ ਬਣਾਇਆ, ਮੈਂ ਇੱਕ ਸਿੱਧੀ ਸਾਦੀ ਜਿਹੀ ਹੈਗੀ ਆ ਜੀ। ਜੇ ਤੁਹਾਨੂੰ ਵਧੀਆ ਲੱਗਿਆ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਧੀਆਂ ਦਾ ਸਤਿਕਾਰ ਕਰੋ, ਸਾਰੇ ਜਣੇ ਕਰੋ ਧੀਆਂ ਦਾ ਸਤਿਕਾਰ, ਠੀਕ ਆ ਨਾ ਜੀ? ਤੇ ਧੀਆਂ ਘਰ ਦੀਆਂ ਰਾਣੀਆਂ ਹੁੰਦੀਆਂ ਨੇ, ਜੇ ਆਪਾਂ ਸਮਝੀਏ। ਵੈਸੇ ਤਾਂ ਇਹਨਾਂ ਨੂੰ ਵਿਚਾਰੀਆਂ ਨੂੰ ਹਰ ਇੱਕ ਕਹਿੰਦਾ ਬਗਾਨੀਆਂ ਧੀਆਂ। ਜਦੋਂ ਬਗਾਨੇ ਘਰ ਜਾਂਦੀਆਂ ਨੇ, ਉਦੋਂ ਕਹਿੰਦੇ ਨੇ ਬਗਾਨੀਆਂ ਧੀਆਂ। ਇੱਧਰ ਕਹਿ ਦਿੰਦੇ ਨੇ ਵਿਆਹੁਣੀਆਂ, ਇਹਨਾਂ ਨੇ ਬਗਾਨੇ ਘਰ ਜਾਣਾ। ਵਿਚਾਰੀਆਂ ਦਾ ਘਰ ਦੱਸੋ ਕਿਹੜਾ ਅਸਲੀ, ਹੈ ਨਾ? ਇਹ ਤਾਂ ਵਿਚਾਰੀਆਂ ਇੱਦਾਂ ਹੀ ਕਰਦੀਆਂ, ਆਪਾਂ ਕਰਦੇ ਰਹਿ ਜਾਂਦੇ ਇਹਨਾਂ ਦੇ ਨਾਲ ਬਸ। ਬਾਕੀ ਧੀਆਂ ਬੜੀਆਂ ਸਿਆਣੀਆਂ ਹੁੰਦੀਆਂ। ਨਾਲੇ ਦੇਖੋ, ਆਪਣਾ ਬੱਚਾ ਪੜ੍ਹਾ ਰਹੀ ਆ, ਨਾਲੇ ਜੌਬ ਕਰਦੀ ਪਈ ਆ, ਘਰ ਦਾ ਖਰਚਾ ਵੀ ਚੱਕ ਰਹੀ ਆ। ਇਸ ਤਰ੍ਹਾਂ ਦੀਆਂ ਧੀਆਂ ਰੱਬ ਘਰ ਘਰ ਦੇਵੇ, ਠੀਕ ਆ ਨਾ ਜੀ? ਤੇ ਮੈਂ ਤਾਂ ਬਈ ਧੀਆਂ ਨੂੰ ਸਤਿਕਾਰ ਕਰਦੀ ਹਾਂ, ਸਲੂਟ ਆ ਧੀਆਂ ਨੂੰ। ਧੀਆਂ ਦਾ ਮੈਂ ਬਹੁਤ ਸਤਿਕਾਰ ਕਰਦੀ। ਮੈਨੂੰ ਇਹ ਕੋਈ ਫਰਕ ਨਹੀਂ ਵੀ ਮੁੰਡੇ ਹੋਣ ਜੀ, ਇਹ ਹੋਣ, ਨਾ ਨਾ, ਮੈਂ ਤਾਂ ਕਹਿੰਦੀ ਬੇਸ਼ੱਕ ਕੁੜੀਆਂ ਹੋਣ, ਮੈਨੂੰ ਕੁੜੀਆਂ ਨਾਲ ਬਹੁਤ ਪਿਆਰ ਆ, ਲਗਾਨ ਆ ਕੁੜੀਆਂ ਦੇ ਨਾਲ।
ਹਾਂਜੀ ਜੀ, ਹੁਣ ਥੋੜ੍ਹਾ ਕੰਮ ਮੈਂ ਕਰਦੀ ਹਾਂ।
ਤੇ ਹੁਣ ਇਹ ਕੀ ਕੰਮ ਕਰਨ ਲੱਗੀ ਆ ਤੂੰ? ਆ ਲਓ ਜੀ, ਆਪਾਂ ਇਹਦਾ ਵੀ ਦਿਖਾ ਦਿੰਦੇ ਹਾਂ ਕੀ ਕਰਨ ਲੱਗੀ ਆ ਛੋਟੀ। ਹਾਂਜੀ, ਇਹਦਾ ਹੁਣ ਇਹ ਸਮਾਨ ਪਿਆ, ਪਤਾ ਨਹੀਂ ਕੀ ਆ, ਪੈਨਸਲਾਂ, ਕਿਤਾਬਾਂ। ਤੇ ਇਹ ਆਪਣੀਆਂ ਮਤਲਬ ਕਿ ਵੀ ਮੈਨੂੰ ਲੱਗਦਾ ਲੱਗੀ ਆ, ਸਵਾਰਨ ਲੱਗੀ ਆ। ਬਾਕੀ ਖਲਾਰਾ ਤਾਂ ਦੇਖੋ ਜੀ ਹਜੇ ਬਹੁਤ ਪਿਆ, ਇਹ ਸ਼ਾਮ ਪੈ ਜਾਣੀ ਆ ਮੈਨੂੰ ਕਰਦੀ ਨੂੰ। ਵਿਚਾਰੀ ਕੋਲ ਟਾਈਮ ਨਹੀਂ ਹੁੰਦਾ ਹੈਗਾ। ਦੇਖੋ ਜੇ ਕੱਪੜੇ ਪਏ ਨੇ, ਕੀ ਕਰੀਏ, ਮਜਬੂਰੀ ਆ ਮੇਰੀ ਬੇਟੀ ਦੀ। ਤੇ ਜੌਬ ਕਰੇ ਤੇ ਇਕੱਲੀ ਜਣੀ ਕੰਮ ਕਰਨ ਵਾਲੀ ਆ ਜੀ, ਬੱਚੇ ਨੂੰ ਪਾਲ ਰਹੀ ਆ, ਆਪਣੇ ਪੜ੍ਹਾ ਰਹੀ ਆ ਬੱਚੇ ਨੂੰ। ਹਿੰਮਤ ਆ, ਦਾਤ ਦੇਣੀ ਚਾਹੀਦੀ ਆ ਇਸ ਤਰ੍ਹਾਂ ਦੀਆਂ ਲੜਕੀਆਂ ਦੀਆਂ। ਤੇ ਮਤਲਬ ਘਰ ਦਾ ਸਾਰਾ ਖਰਚਾ ਚੱਕਿਆ ਹੋਇਆ। ਤੇ ਬਾਕੀ ਪਰਮਾਤਮਾ ਤੰਦਰੁਸਤੀ ਰੱਖੇ ਧੀਆਂ ਨੂੰ, ਠੀਕ ਆ ਨਾ? ਧੀਆਂ ਪੁੱਤਾਂ ਨੂੰ। ਦੇਖੋ ਜੀ, ਇਹਨਾਂ ਨਾਲ ਹੀ ਆ ਸਭ ਕੁਛ। ਚਲੋ ਠੀਕ ਆ ਜੀ, ਮੈਂ ਤੁਹਾਨੂੰ ਦਿਖਾਇਆ ਵਾਤਾਵਰਨ। ਤੇ ਇਹ ਤੀਸਰੀ ਮੰਜ਼ਿਲ ਤੇ ਰਹਿੰਦੀ ਆ। ਆਹ ਦੇਖ ਲਓ ਪੌੜੀਆਂ ਵੀ ਥੱਲੇ ਵਿਚਾਰੀ ਨੇ ਚੜ੍ਹ ਕੇ ਆਉਣਾ ਜਾਣਾ। ਇਹ ਦੇਖ ਲਓ, ਇਹ ਦੇਖੋ, ਇਹ ਤੀਸਰੀ ਮੰਜ਼ਿਲ ਆ ਇਹ, ਦੇਖ ਲਓ ਜੀ, ਠੀਕ ਆ ਨਾ ਜੀ? ਆ ਇਹਨਾਂ ਦਾ ਬਾਹਰ ਫਿਰ ਵਾਤਾਵਰਨ ਹੋ ਗਿਆ, ਇੱਧਰ ਹੋ ਗਿਆ ਸਭ। ਚਲੋ ਠੀਕ ਆ ਜੀ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।